ਸਭ ਤੋਂ ਪਹਿਲਾਂ ਆਓ ਜੀ ਸਤਪਾਲ ਸਿੰਘ ਦੁੱਗਰੀ ਹੁਣਾਂ ਪਾਸੋਂ ਆਪਾਂ ਪੰਥਕ ਖਬਰਾਂ ਦੇ ਨਾਲ ਜੁੜਦੇ ਹਾਂ ਜੀ।
ਹਾਂਜੀ, ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਪੇਸ਼ ਨੇ ਜੀ ਹੁਣ ਤੱਕ ਦੀਆਂ ਜੋ ਹਫ਼ਤੇ ਦੀਆਂ ਚੋਣਵੀਆਂ ਤੇ ਪੰਥਕ ਖਬਰਾਂ, ਜਿਸ ਵਿੱਚ ਸਭ ਤੋਂ ਪਹਿਲੀ ਖਬਰ ਹੈ ਜੋ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਅਤੇ ਪਾਕਿਸਤਾਨ ਦੀ ਗੁਰਦੁਆਰਾ ਕਮੇਟੀ ਆਹਮੋ ਸਾਹਮਣੇ ਹੈ। ਇਹ ਬਹੁਤ ਮੇਨ ਤੇ ਅਹਿਮ ਖਬਰ ਦੇਖੀ ਜਾ ਰਹੀ ਹੈ। ਦੂਸਰੀ ਜੋ ਮੁੱਖ ਖਬਰ ਹੈ, ਜੋ ਜੇਲ੍ਹ ਵਿਭਾਗ ਦੇ ਸਾਬਕਾ ਜੇਲ੍ਹ ਵਿਭਾਗ ਦੇ ਡੀਜੀਪੀ ਨੇ ਸ਼੍ਰੀ ਸ਼ਸ਼ੀਕਾਂਤ ਵੱਲੋਂ ਨਸ਼ੀਲੇ ਪਦਾਰਥਾਂ ਦੀ ਸਮਗਲਿੰਗ ਦੇ ਵਿੱਚ ਕੁਝ ਸਿਆਸੀ ਆਗੂਆਂ ਦੇ ਸ਼ਾਮਿਲ ਹੋਣ ਦੀ ਪੁਸ਼ਟੀ ਕੀਤੀ ਗਈ ਹੈ, ਜਿਸ ਵਿੱਚ ਜਿਹੜੇ ਹੁਣ ਸਿਆਸੀ ਆਗੂਆਂ ਨੂੰ ਜਿਹੜਾ ਉਹਨਾਂ ਦੇ ਪੈਰਾਂ ਹੇਠ ਜ਼ਮੀਨ ਨਿਕਲੀ ਹੋਈ ਹੈ ਤੇ ਉਹ ਪੂਰੇ ਤਰਲੋ ਮੱਛੀ ਹੋਏ ਪਏ ਨੇ। ਤੀਸਰੀ ਜਿਹੜੀ ਬਹੁਤ ਵੱਡੀ ਖਬਰ ਹੈ ਕਿ ਅਨੰਦਪੁਰ ਸਾਹਿਬ ਜੋ ਖਾਲਸੇ ਦੀ ਜਨਮ ਭੂਮੀ ਹੈ, ਉਸ ਨੂੰ ਹਰ ਪਾਸਿਓਂ ਨਸ਼ਿਆਂ ਨੇ ਘੇਰਾ ਪਾਇਆ ਹੋਇਆ ਹੈ। ਸ਼ਹਿਰ ਵਾਸੀ ਜਿਹੜੇ ਨੇ ਉੱਥੇ ਦੇ ਰਹਿਣ ਵਾਲੇ, ਉਹ ਬਹੁਤ ਜ਼ਿਆਦਾ ਗਹਿਰੀ ਚਿੰਤਾ ਵਿੱਚ ਨੇ, ਉੱਥੇ ਦੁਖੀ ਨੇ ਕਿ ਉਹਨਾਂ ਦੇ ਨੌਜਵਾਨ ਪੀੜ੍ਹੀ ਆ ਲਗਾਤਾਰ ਨਸ਼ਿਆਂ ਵਾਲੇ ਪਾਸੇ ਨੂੰ ਜਾ ਰਹੀ ਹੈ ਤੇ ਉਹ ਪ੍ਰਸ਼ਾਸਨ ਕੋਲੋਂ ਸਖਤ ਜਿਹੜੇ ਕਦਮ ਚੁੱਕਣ ਦੀ ਜਿਹੜੀ ਅਪੀਲ ਕਰ ਰਹੇ ਨੇ ਕਿ ਇੱਥੇ ਜਿਹੜਾ ਉਹਨਾਂ ਨੂੰ ਸਖਤ ਕਦਮ ਚੁੱਕਣੇ ਚਾਹੀਦੇ ਨੇ। ਇਸ ਦੇ ਨਾਲ ਹੀ ਇੱਕ ਅਹਿਮ ਖਬਰ, ਹਰਨਾਮ singh ਧੁੰਮਾ ਨੂੰ ਸਰਕਾਰੀ ਏਜੰਟ ਦੱਸਿਆ ਤੇ ਇਹ ਦੱਸਿਆ ਵੀ ਦਮਦਮੀ ਟਕਸਾਲ ਦੇ ਹੀ ਮੁਖੀ ਬਾਬਾ ਰਾਮ singh ਜੀ ਨੇ। ਉਹਨਾਂ ਨੇ ਇੱਕ ਆਪਣੀ ਸਪੈਸ਼ਲ ਮੀਟਿੰਗ ਦੇ ਵਿੱਚ ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕੀਤਾ ਕਿ ਹਰਨਾਮ singh ਧੁੰਮਾ ਨੂੰ ਉਹਨਾਂ ਨੇ ਸਰਕਾਰੀ ਏਜੰਟ ਦਾ ਨਾਮ ਦਿੱਤਾ। ਉਸ ਤੋਂ ਇਲਾਵਾ canada ਦੇ ਵਿੱਚ ਜੋ ਸਰੀ ਐਬਟਸਫੋਰਡ ਵਿੱਚ ਇੱਕ ਪ੍ਰੋਗਰਾਮ ਹੋਣ ਜਾ ਰਿਹਾ ਹੈ ਜੋ ਇੱਕ ਸਾਧ ਹਰੀ singh ਰੰਧਾਵੇ ਦਾ, ਤੇ ਉਹਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਮੁੱਖ ਲੈ ਕੇ ਜਿਹੜੀਆਂ ਸਿੱਖ ਸੰਗਤਾਂ ਇਕੱਤਰ ਹੋਈਆਂ ਨੇ, ਇਕਜੁੱਟ ਹੋਈਆਂ ਨੇ ਤੇ ਉਹਨਾਂ ਦਾ ਇਸ ਪ੍ਰੋਗਰਾਮ ਨੂੰ ਨਾ ਕਰਾਉਣ ਦੇ ਲਈ ਜਿਹੜਾ ਰੋਸ ਜ਼ਾਹਰ ਕੀਤਾ ਹੈ ਤੇ ਉਹਨਾਂ ਨੇ ਸਾਰਿਆਂ ਨੂੰ ਅਪੀਲ ਵੀ ਕੀਤੀ ਹੈ ਕਿ ਉਹ ਬਾਹਰ ਨਿਕਲ ਕੇ ਇਸ ਜਿਹੜੇ ਪਖੰਡੀ ਸਾਧ ਹਰੀ singh ਦਾ ਵਿਰੋਧ ਕਰਨ। ਤੇ ਇਸ ਦੇ ਨਾਲ ਹੀ ਜਿਹੜੀ ਇੱਕ ਮੇਨ ਤੇ ਅਹਿਮ ਖਬਰ ਕਿ ਪਿਛਲੇ ਦਿਨਾਂ ਦੌਰਾਨ ਤੁਸੀਂ ਦੇਖਿਆ ਹੋਣਾ ਹੈ ਕਿ ਪੰਜਾਬ ਦੇ ਵਿੱਚ ਲੱਚਰ ਗਾਇਕੀ ਅਤੇ ਅਸ਼ਲੀਲ ਗਾਇਕੀ ਲਗਾਤਾਰ ਪੰਜਾਬ ਨੂੰ ਗੰਧਲਾ ਕਰ ਰਹੀ ਹੈ, ਨਾ ਕਿ ਸਿਰਫ ਪੰਜਾਬ ਨੂੰ, ਪੂਰੇ ਸਮਾਜ ਨੂੰ ਹੀ ਗੰਧਲਾ ਕਰ ਰਹੀ ਹੈ। ਇਸ ਵਿੱਚ ਕੁਝ ਮੇਲ ਗਾਇਕ ਜਿਹੜੇ ਹੈਗੇ ਆ ਉਹਨਾਂ ਦਾ ਨਾਮ ਤਾਂ ਜਿਹੜਾ ਆਪਾਂ ਪ੍ਰਮੁੱਖ ਕਰਕੇ ਦੇਖਦੇ ਸੀ, ਪਰ ਹੁਣ ਇਹਦੇ ਵਿੱਚ ਇੱਕ ਫੀਮੇਲ ਦਾ ਵੀ ਨਾਮ ਜੁੜ ਚੁੱਕਾ ਹੈ, ਜਿਸ ਨੂੰ ਦੱਸਦੇ ਹੋਏ ਸਾਨੂੰ ਸ਼ਰਮ ਮਹਿਸੂਸ ਹੋ ਰਹੀ ਹੈ ਕਿ ਪਹਿਲਾਂ ਤਾਂ ਜਿਹੜਾ ਇਸ ਦਾ ਨਾਮ ਹੈ ਕੌਰ ਦੇ ਨਾਮ ਨਾਲ ਇੱਕ ਸਿੱਖ ਪਰਿਵਾਰ ਤੋਂ ਇਹ ਕੁੜੀ ਦੱਸੀ ਜਾਂਦੀ ਹੈ, ਜਿਹਦਾ ਇੱਕ ਸੰਭਾਵਿਕ ਤੌਰ ਤੇ ਨਾਮ ਤਰਨ ਕੌਰ ਦੱਸਿਆ ਜਾਂਦਾ, ਪਰ ਇਸ ਜਗਤ ਵਿੱਚ, ਫਿਲਮੀ ਜਗਤ ਵਿੱਚ ਇਸ ਦਾ ਨਾਮ ਹਾਰਡ ਕੋਰ ਦੇ ਤੌਰ ਤੇ ਲਿਆ ਜਾਂਦਾ। ਬਾਕੀ ਖਬਰ ਤੁਹਾਨੂੰ ਹੁਣ ਵਿਸਤਾਰ ਦੇ ਨਾਲ ਦੱਸਦੇ ਹਾਂ। ਇਸ ਦੇ ਨਾਲ ਇੱਕ ਹੋਰ ਖਬਰ ਤੁਹਾਨੂੰ ਦੱਸ ਦਈਏ ਕਿ ਜੋ ਤੁਸੀਂ ਦੇਖ ਰਹੇ ਹੋ fateh multimedia ਵੱਲੋਂ ਜੋ ਵੀ ਜਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹੈ, ਉਹ ਸਾਰੇ ਉਪਰਾਲੇ ਤੁਹਾਨੂੰ ਇੱਕੋ ਥਾਂ ਤੇ ਦਿਖਾਉਣ ਲਈ fateh multimedia ਵੱਲੋਂ ਜੋ ਆਪਣੀ ਵੈਬਸਾਈਟ ਹੈ ਉਹ ਆਨਲਾਈਨ ਕਰ ਦਿੱਤੀ ਗਈ ਹੈ ਤੇ ਇਸ ਵੈਬਸਾਈਟ ਨੂੰ ਕੱਲ੍ਹ ਬਠਿੰਡੇ ਦੇ ਸੰਗਤ ਕੈਂਚੀਆਂ ਵਿੱਚ, ਜਿੱਥੇ ਗੁਰਮਤਿ ਸੇਵਾ ਲਹਿਰ ਦੇ ਛਿਮਾਹੀ ਮੀਟਿੰਗ ਦੇ ਮੌਕੇ ਤੇ ਭਾਈ ਪੰਥਪ੍ਰੀਤ singh ਜੀ ਨੇ fateh multimedia ਦੀ ਜੋ ਵੈਬਸਾਈਟ ਹੈ ਉਹ ਆਨਲਾਈਨ ਕੀਤੀ। ਹੁਣ ਜਿਹੜੀਆਂ ਚੋਣਵੀਆਂ ਖਬਰਾਂ ਚੋਂ ਕੁਝ ਖਬਰਾਂ ਜਿਹੜੀਆਂ ਉਹ ਵਿਸਥਾਰ ਦੇ ਨਾਲ ਅਸੀਂ ਸਾਰੀਆਂ ਸੰਗਤਾਂ ਦੇ ਸਾਹਮਣੇ ਰੱਖਦੇ ਹਾਂ। ਤੁਹਾਨੂੰ ਦੱਸ ਦਈਏ ਕਿ ਜੋ ਨਾਨਕਸ਼ਾਹੀ ਕੈਲੰਡਰ 2003 ਵਿੱਚ ਹੋਂਦ ਵਿੱਚ ਆਇਆ ਸੀਗਾ, ਉਸ ਦੇ ਮੁਤਾਬਿਕ ਜੋ ਸ਼ਹੀਦੀ ਗੁਰਪੁਰਬ ਹੈ ਉਹ 16 ਜੂਨ ਨੂੰ ਆਇਆ ਕਰਦਾ ਸੀ ਤੇ ਪਾਕਿਸਤਾਨ ਦੀ ਜੋ ਕਮੇਟੀ ਹੈ ਉਹ ਹਰ ਸਾਲ ਜਿਹੜਾ ਗੁਰਪੁਰਬ ਹੈ 16 ਜੂਨ ਨੂੰ ਹੀ ਮਨਾਉਂਦੀ ਹੈ। ਪਰ ਇਸ ਵਾਰ ਸ਼੍ਰੋਮਣੀ ਕਮੇਟੀ ਨੇ ਜੋ ਨਵਾਂ ਕੈਲੰਡਰ ਇੱਕ ਜਾਰੀ ਕੀਤਾ ਹੈ ਤੇ ਉਸੇ ਜਾਰੀ ਕਰਨ ਦੇ ਨਾਲ ਡੇਟਾਂ ਦੇ ਡਿਫਰੈਂਸਸ ਪੈਣ ਕਰਕੇ ਸ਼੍ਰੋਮਣੀ ਕਮੇਟੀ ਅਤੇ ਪਾਕਿਸਤਾਨ ਦੀ ਜਿਹੜੀ ਗੁਰਦੁਆਰਾ ਕਮੇਟੀ ਹੈ ਉਹ ਇਹਨਾਂ ਡੇਟਾਂ ਨੂੰ ਲੈ ਕੇ ਗੁਰਪੁਰਬ ਮਨਾਉਣ ਦੇ ਸੰਬੰਧ ਵਿੱਚ ਉਹ ਆਹਮੋ ਸਾਹਮਣੇ ਹੋਈ ਹੈ। ਤੇ ਪਾਕਿਸਤਾਨ ਦੀ ਜੋ ਸਿਰਮੌਰ ਕਮੇਟੀ ਹੈ, ਜੋ ਉੱਥੇ ਦੀ ਗੁਰਦੁਆਰਾ ਕਮੇਟੀ ਹੈ, ਉਹਨਾਂ ਨੇ ਇਹ ਦੱਸਿਆ ਕਿ ਜੋ ਗੁਰਪੁਰਬ ਹਰ ਸਾਲ ਤੋਂ ਮਨਾਉਂਦੇ ਆ ਰਹੇ ਹੈ, ਉਹਨਾਂ ਨੇ ਉਹ ਸਾਰਾ ਪ੍ਰੋਗਰਾਮ ਪਹਿਲਾਂ ਹੀ ਦੇਸ਼ਾਂ ਵਿਦੇਸ਼ਾਂ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਨਿਯਤ ਕੀਤਾ ਹੋਇਆ, ਦੱਸਿਆ ਹੋਇਆ, ਤੇ ਉਹ 8 ਜੂਨ ਤੋਂ 17 ਜੂਨ ਤੱਕ ਦਾ ਜਿਹੜਾ ਉਹ ਉੱਥੇ ਸ਼ਹੀਦੀ ਗੁਰਪੁਰਬ ਮਨਾਉਣਗੇ। ਇਸ ਕਰਕੇ ਜਿਹੜਾ ਸ਼੍ਰੋਮਣੀ ਕਮੇਟੀ ਉਹਨਾਂ ਦੇ ਨਾਲ ਕਾਫੀ ਜਿਹੜਾ ਟੈਂਸਫੁਲੀ ਇੱਕ ਮਾਹੌਲ ਬਣਿਆ ਹੋਇਆ ਹੈ ਕਿ ਉਹ ਚਾਹੁੰਦੇ ਨੇ ਕਿ ਜਿਹੜਾ ਹੁਣ ਜਿਹੜਾ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ ਗਿਆ ਹੈ, ਪਾਕਿਸਤਾਨ ਦੀ ਕਮੇਟੀ ਵੀ ਉਸੇ ਡੇਟ ਨੂੰ ਹੀ ਜਿਹੜਾ ਗੁਰਪੁਰਬ ਜਿਹੜਾ ਮਨਾਵੇ। ਇਸ ਤਹਿਤ ਖਾਲੜਾ ਮਿਸ਼ਨ ਕਮੇਟੀ ਦੇ ਆਗੂ ਸਰਦਾਰ ਬਲਵਿੰਦਰ singh ਝਬਾਲ ਨੇ ਕਿਹਾ ਕਿ ਉਹਨਾਂ ਦੀ ਜਥੇਬੰਦੀ ਵੀ ਹਰ ਸਾਲ ਜਥੇ ਲੈ ਕੇ ਜਾਂਦੀ ਹੈ ਅਤੇ ਪਾਕਿਸਤਾਨ ਕਮੇਟੀ ਵੱਲੋਂ ਜਿਹੜਾ ਸਾਰੀਆਂ ਜਥੇਬੰਦੀਆਂ ਨੂੰ ਪ੍ਰੋਗਰਾਮ ਆਇਆ ਹੈ ਉਸ ਦੇ ਮੁਤਾਬਿਕ ਹੀ ਉਹ ਜੱਥਾ ਲੈ ਕੇ ਜਾਣਗੇ, ਕਿਉਂਕਿ ਜਥੇਬੰਦੀਆਂ ਵੀ ਇਹ ਚਾਹੁੰਦੀਆਂ ਨੇ ਕਿ ਜਿਹੜਾ ਕੈਲੰਡਰ 2003 ਵਿੱਚ ਨਾਨਕਸ਼ਾਹੀ ਕੈਲੰਡਰ ਜਿਹੜਾ ਲਾਗੂ ਕੀਤਾ ਗਿਆ ਸੀ ਪੂਰੀ ਕੌਮ ਦੇ ਲਈ, ਉਸੇ ਕੈਲੰਡਰ ਦੇ ਆਧਾਰ ਦੇ ਉੱਪਰ ਜਿਹੜੇ ਵੀ ਗੁਰਪੁਰਬ ਆਉਂਦੇ ਆ, ਜਿਵੇਂ ਇਸ ਵਾਰੀ ਹੁਣ ਗੁਰੂ ਅਰਜਨ ਸਾਹਿਬ ਜੀ ਦਾ ਜਿਹੜਾ ਸ਼ਹੀਦੀ ਗੁਰਪੁਰਬ ਹੈ ਉਹ ਉਸ ਡੇਟ ਨੂੰ ਮਨਾਇਆ ਜਾਵੇ। ਤੇ ਉਹਨਾਂ ਨੇ ਕਿਹਾ ਕਿ 8 ਜੂਨ ਨੂੰ ਜਿਹੜਾ ਉਹਨਾਂ ਦਾ ਜੱਥਾ ਪਾਕਿਸਤਾਨ ਨੂੰ ਰਵਾਨਾ ਹੋਏਗਾ ਤੇ 16 ਜੂਨ ਨੂੰ ਗੁਰਪੁਰਬ ਮਨਾ ਕੇ 17 ਜੂਨ ਨੂੰ ਵਾਪਿਸ ਆਏਗਾ। ਇਸ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਬਕਾ ਪ੍ਰਧਾਨ ਰਹੇ ਨੇ ਸਰਦਾਰ ਪਰਮਜੀਤ singh ਸਰਨਾ, ਉਹਨਾਂ ਨੇ ਵੀ ਕਿਹਾ ਕਿ ਪਾਕਿਸਤਾਨ ਕਮੇਟੀ ਨਾਲ ਟਕਰਾਓ ਦੀ ਨੀਤੀ ਤਿਆਗ ਕੇ ਸਗੋਂ ਸਹਿਯੋਗ ਦੀ ਨੀਤੀ ਅਪਣਾਈ ਜਾਣੀ ਚਾਹੀਦੀ ਹੈ ਅਤੇ ਨਾਨਕਸ਼ਾਹੀ ਕੈਲੰਡਰ ਨੂੰ ਮੁੱਦਾ ਬਣਾ ਕੇ ਹਉਮੈ ਦਾ ਪ੍ਰਗਟਾਵਾ ਨਹੀਂ ਕਰਨਾ ਚਾਹੀਦਾ। ਔਰ ਅਸੀਂ ਆਪਣੇ ਵੱਲੋਂ ਵੀ ਸਾਡੇ ਜਿਹੜੇ ਸਿਰਮੌਰ ਆਗੂ ਨੇ ਉਹਨਾਂ ਨੂੰ ਇਹੀ ਅਪੀਲ ਕਰਾਂਗੇ ਕਿ ਕੌਮ ਦਾ ਨੌਜਵਾਨ ਪਹਿਲਾਂ ਹੀ ਬਹੁਤ ਜਿਹੜਾ ਭੰਬਲ ਭੂਸੇ 'ਚ ਹੈ, ਉਸ ਨੂੰ ਤਾਂ ਅਜੇ ਪਤਾ ਹੀ ਨਹੀਂ ਲੱਗ ਪਾ ਰਿਹਾ ਉਹ ਕੀ ਕਰੇ ਤੇ ਕੀ ਨਾ ਕਰੇ। ਉਹ ਲਗਾਤਾਰ ਆਪਣੇ ਵਿਰਸੇ ਤੋਂ, ਆਪਣੇ ਸੱਭਿਆਚਾਰ ਤੋਂ, ਆਪਣੇ ਇਤਿਹਾਸ ਤੋਂ ਬਾਗੀ ਹੁੰਦਾ ਜਾ ਰਿਹਾ। ਸਗੋਂ ਸਾਡੇ ਜਿਹੜੇ ਸਿਰਮੌਰ ਆਗੂਆਂ ਨੂੰ ਇਹਨਾਂ ਉਲਝਣਾਂ ਦੇ ਵਿੱਚੋਂ ਕੌਮ ਨੂੰ ਬਾਹਰ ਕੱਢ ਕੇ ਇੱਕ ਨਵਾਂ ਰਾਹ ਦਿਖਾਉਣ ਦੀ ਲੋੜ ਹੈ। ਇਹ ਉਲਝਣਾਂ ਹੋਰ ਵਧਾ ਰਹੇ ਆ। ਅਸੀਂ ਵੀ ਅਪੀਲ ਇਹੀ ਕਰਾਂਗੇ ਸਾਡੇ ਜਿਹੜੇ ਸਿਰਮੌਰ ਆਗੂ ਹੈ ਕਿ ਉਹ ਕੌਮ ਦੀ ਜਿਹੜੀਆਂ ਉਲਝਣਾਂ ਨੂੰ ਵਧਾਉਣ ਦੀ ਥਾਂ ਤੇ ਘਟਾਉਣ ਵਾਲੇ ਪਾਸੇ ਧਿਆਨ ਦੇਣ। ਤੇ ਜਿਹੜੀ ਖਬਰ ਹੁਣ ਤੁਹਾਡੇ ਨਾਲ ਚੋਣਵੀਆਂ ਖਬਰਾਂ ਸਾਂਝੀ ਕੀਤੀ ਸੀਗੀ ਹਾਰਡ ਕੋਰ ਬਾਰੇ, ਜਿਸ ਦਾ ਜਿਹੜਾ ਸੰਭਾਵਿਤ ਨਾਮ ਜਿਹੜਾ ਤਨਮ ਕੌਰ ਦੱਸਿਆ ਜਾ ਰਿਹਾ।
ਬੇਸ਼ੱਕ ਇਸ ਲੜਕੀ ਨੇ ਜਿਹੜਾ ਸਿੱਖ ਭਾਈਚਾਰੇ ਕੋਲੋਂ, ਸਿੱਖ ਕੌਮ ਕੋਲੋਂ ਮਾਫੀ ਮੰਗ ਲਈ ਹੈ, ਪਰ ਲੱਗਦਾ ਹੈ ਕਿ ਇਹਨਾਂ ਲੱਚਰ ਗਾਇਕਾਂ ਨੇ ਜਾਂ ਸਮਾਜ ਦੇ ਕੁਝ ਸ਼ਰਾਰਤੀ ਲੋਕਾਂ ਨੇ ਇੱਕ ਇਹੋ ਜਿਹਾ ਰਵੱਈਆ ਹੀ ਅਪਣਾ ਲਿਆ ਕਿ ਪਹਿਲਾਂ ਕੁਝ ਵੀ ਜਿਹੜਾ ਅਨਾਪ ਸ਼ਨਾਪ ਬੋਲਦੇ ਹੋ ਤੇ ਉਸ ਤੋਂ ਬਾਅਦ ਮਾਫੀ ਮੰਗ ਲਓ। ਜਾਣਕਾਰੀ ਅਨੁਸਾਰ ਪਤਾ ਚੱਲਿਆ ਕਿ ਜੋ ਇਹ ਲੜਕੀ ਚੰਡੀਗੜ੍ਹ ਦੇ ਕਿਸੇ ਕਲੱਬ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਰੈਪ ਕਰ ਰਹੀ ਸੀ, ਜੋ ਅਸੀਂ ਦੇਖ ਰਹੇ ਹਾਂ ਅੱਜ ਇੱਕ ਨਵਾਂ ਟ੍ਰੈਂਡ ਬਣਿਆ ਰੈਪ Song ਵਗੈਰਾ, ਤੇ ਉੱਥੇ ਇਸਨੇ ਸਟੇਜ ਤੋਂ ਹੀ punjabi ਨੌਜਵਾਨਾਂ ਨੂੰ ਗਾਲਾਂ ਕੱਢੀਆਂ ਤੇ ਇੱਥੇ ਤੱਕ ਕਿ ਇੱਕ ਸਰਦਾਰ ਦੀ ਧੀ ਹੋਣ ਦੇ ਬਾਵਜੂਦ ਉਸਨੇ ਸਿੱਖਾਂ ਨੂੰ, ਸਿੱਖਾਂ ਦੀ ਦਾੜ੍ਹੀ ਤੇ ਇੱਥੇ ਤੱਕ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਵੀ ਅਪਮਾਨਜਨਕ ਜਿਹੜੀ ਟਿੱਪਣੀ ਕੀਤੀ, ਜਿਸ ਤੇ ਜਿਹੜਾ ਕਾਫੀ ਸੰਗਤਾਂ ਵੱਲੋਂ ਰੋਸ ਜ਼ਾਹਰ ਕੀਤਾ ਗਿਆ। ਅਲੱਗ-ਅਲੱਗ ਆਗੂਆਂ ਵੱਲੋਂ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ ਗਈ ਤੇ ਉਸ ਦੇ 2 ਦਿਨਾਂ ਦੇ ਬਾਅਦ ਹੀ ਜਿਹੜਾ ਇਸ ਲੜਕੀ ਵੱਲੋਂ ਜਿਹੜਾ ਮਾਫੀ ਮੰਗ ਲਈ ਗਈ। ਪਰ ਇਹ ਸੋਚਣ ਵਾਲਾ ਵਿਸ਼ਾ ਹੈ ਕਿ ਬਾਰ-ਬਾਰ ਐਵੇਂ ਕਿਉਂ ਹੋ ਰਿਹਾ ਹੈ, ਜਾਂ ਸਾਡੇ ਕਿਤੇ ਆਗੂ ਸ਼੍ਰੇਣੀ 'ਚ ਕੋਈ ਕਮੀ ਨਜ਼ਰ ਆ ਰਹੀ ਹੈ ਕਿ ਉਹ ਜਿਹੜਾ ਸਖਤ ਕਦਮ ਨਹੀਂ ਚੱਕ ਪਾਉਂਦੇ ਤੇ ਬਾਰ-ਬਾਰ ਜਿਹੜੇ ਇਹੋ ਜਿਹੇ ਕੁਛ ਘਟੀਆ ਕਿਸਮ ਦੇ ਲੋਕ ਹੈ ਉਹ ਅਨਾਪ ਸ਼ਨਾਪ ਸਮਾਜ ਦੇ ਲਈ ਤਾਂ ਬੋਲਦੇ ਬੋਲਦੇ ਆ, ਹੁਣ ਇਹ ਦੇਖਣ ਚ ਆ ਰਿਹਾ ਕਿ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਤੁਲਨਾ ਬਾਹਰ ਖੜੇ ਹੋਏ ਇੱਕ ਦਰਬਾਨ ਤੱਕ ਦੇ ਨਾਲ ਕਰ ਦਿੱਤੀ, ਜੋ ਹੋਟਲ ਦੇ ਬਾਹਰ ਇੱਕ ਜਿਹੜਾ ਲੜਕਾ ਖੜਿਆ ਸੀ ਉੱਥੇ ਅੰਦਰ ਜਾਣ ਤੋਂ ਰੋਕਣ ਵਾਸਤੇ, ਜੋ ਆਪਾਂ ਵੇਖਦੇ ਹਾਂ ਬਾਹਰ ਖੜੇ ਹੁੰਦੇ ਆ, ਤੇ ਉਹ ਉਹਨੂੰ ਉੱਥੇ ਉਹਦੀ ਜਿਹੜੀ ਤੁਲਨਾ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕਰ ਦਿੱਤੀ। ਇੱਥੇ ਬਹੁਤ ਹੀ ਸਖਤ ਕਦਮ ਚੁੱਕਣ ਦੀ ਲੋੜ ਜਿਹੜੀ ਸਮਝੀ ਜਾਂਦੀ ਹੈ ਸਾਰੀ ਕੌਮ ਵੱਲੋਂ ਕਿ ਜੇ ਇਹੋ ਜਿਹੇ ਸਖਤ ਕਦਮ ਨਾ ਚੁੱਕੇ ਗਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਕਦਮ ਹੋਰ ਵੀ ਲੋਕ ਚੱਕ ਸਕਦੇ ਆ ਤੇ ਉਹਦੇ ਬਾਰੇ ਫਿਰ ਜਿਹੜੀ ਸਾਰੀ ਕੌਮ ਨੂੰ ਨਾਮੋਸ਼ੀ ਝੱਲਣੀ ਪੈ ਸਕਦੀ ਹੈ। ਤੇ ਜਿਸ ਬਾਰੇ ਅਸੀਂ ਤੁਹਾਨੂੰ ਪਹਿਲਾਂ ਹੁਣੇ ਜਾਣਕਾਰੀ ਦਿੱਤੀ ਸੀ ਕਿ fateh multimedia ਦੀ ਜੋ ਵੈਬਸਾਈਟ ਹੈ ਉਹ ਆਨਲਾਈਨ ਕਰ ਦਿੱਤੀ ਗਈ ਹੈ ਤੇ ਸਾਰੀਆਂ ਸੰਗਤਾਂ ਨੂੰ ਅਸੀਂ ਆਪਣੇ ਵੱਲੋਂ ਵੀ ਅਪੀਲ ਕਰ ਦਈਏ ਔਰ ਰੇਡੀਓ ਦੀ ਮੈਨੇਜਮੈਂਟ ਵੱਲੋਂ ਔਰ ਸਾਰਿਆਂ ਵੱਲੋਂ ਅਪੀਲ ਕਰਦੇ ਹਾਂ ਕਿ ਤੁਹਾਨੂੰ ਇੱਥੇ ਜਿਹੜੀਆਂ ਰੋਜ਼ਾਨਾ ਦੀਆਂ ਜੋ ਖਬਰਾਂ ਨੇ ਉਹ ਰਿਟਨ ਦੇ ਵਿੱਚ ਔਰ ਵਿਜ਼ੂਅਲ ਤੌਰ ਤੇ ਜਿਹੜੀਆਂ ਰੋਜ਼ਾਨਾ ਦੀਆਂ ਖਬਰਾਂ ਨਾਲ ਦੀ ਨਾਲ ਮਿਲਿਆ ਕਰਨਗੀਆਂ। ਜਿਸ ਤਰ੍ਹਾਂ ਦੀ ਪੰਥਕ ਖਬਰਾਂ ਅਸੀਂ ਜਿਹੜੀਆਂ ਸੋਚਦੇ ਹਾਂ, ਜਿਹੜੀਆਂ ਸਾਨੂੰ ਨਹੀਂ ਮਿਲ ਪਾਉਂਦੀਆਂ, ਉਹ ਸਾਰੀਆਂ ਦੀਆਂ ਸਾਰੀਆਂ ਖਬਰਾਂ ਤੁਹਾਨੂੰ ਇੱਕੋ ਥਾਂ ਤੋਂ ਮਿਲ ਜਾਇਆ ਕਰਨਗੀਆਂ।
ਇਹ ਆਪ ਜੀ ਨੇ ਪੰਥਕ ਖਬਰਾਂ ਵੀਰ ਸਤਪਾਲ ਸਿੰਘ ਦੁੱਗਰੀ ਹੁਣਾਂ ਪਾਸੋਂ ਸਰਵਣ ਕੀਤੀਆਂ। ਅੱਜ ਦੇ ਪ੍ਰੋਗਰਾਮ ਦੀ ਤਕਰੀਬਨ ਇੱਥੇ ਹੀ ਸਮਾਪਤੀ ਹੈ। ਬਾਬਾ ਨਾਨਕ ਬਚਪਨ ਤੋਂ ਸੀ ਬਾਗੀ, ਤਾਂਹੀਓ ਬਾਗੀ ਨੇ ਜਨੇਊ ਪਾਇਆ ਨਾ। ਕਰਮ ਕਾਂਡਾਂ ਤੋਂ ਬਾਬੇ ਨੇ ਕਰੀ ਬਗਾਵਤ, ਉਹ ਵਿਪਰਾਂ ਤੇ ਝਾਂਸੇ ਵਿੱਚ ਆਇਆ ਨਾ। ਬਾਗੀ ਬਾਬਰ ਤੋਂ ਹੋ ਗਿਆ ਜਵਾਨ ਹੋ ਕੇ, ਅੱਗੇ ਜਾਬਰ ਦੇ ਸਿਰ ਝੁਕਾਇਆ ਨਾ, ਅੱਗੇ ਜਾਬਰ ਦੇ ਸਿਰ ਝੁਕਾਇਆ ਨਾ। ਇੰਨੀਆਂ ਹੀ ਗੱਲਾਂ ਦੇ ਨਾਲ ਅੱਜ ਦੀਆਂ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਚਾਹੁੰਦੇ ਹਾਂ। ਆਉਣ ਵਾਲੇ ਦਿਨਾਂ ਵਿੱਚ ਜਿਵੇਂ ਗੁਰੂ ਨੇ ਚਾਹਿਆ ਤਿਵੇਂ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰੀ ਭਰਾਂਗੇ ਜੀ। ਇੱਕ ਗੱਲ ਯਾਦ ਰੱਖਣੀ, ਆਪਣੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਦਿਲੋਂ ਸੱਚੀ ਸ਼ਰਧਾਂਜਲੀ ਦੇਣ ਦੇ ਲਈ 4 ਤੇ 6 ਤਰੀਕ ਨੂੰ ਜੋ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ ਹੈ, ਉਸ ਦੇ ਵਿੱਚ ਆਪਣੀ ਸ਼ਮੂਲੀਅਤ ਜ਼ਰੂਰ ਕਰਨੀ ਜੀ। ਇੱਥੇ ਹੀ ਬੁਲਾਓ ਫਤਿਹ, ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।